ਇਸ ਵਾਰ ਦੀਵਾਲੀ ਦੇ ਤਿਉਹਾਰ ਦੀਆਂ ਰੌਣਕਾਂ ਘੱਟ ਹੀ ਲੱਗੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਖੁਸ਼ੀ ਦੇ ਤਿਉਹਾਰ ਦੀਵਾਲੀ ਤੇ ਖਰੀਦਦਾਰੀ ਨੂੰ ਲੋਕ ਸ਼ਗਨ ਮੰਨਦੇ ਨੇ ਤੇ ਦੀਵਾਲੀ ਤੋਂ ਹਫ਼ਤਾ ਪਹਿਲਾਂ ਹੀ ਬਾਜ਼ਾਰਾਂ 'ਚ ਭੀੜ ਨਜ਼ਰ ਆਉਣ ਲੱਗ ਜਾਂਦੀ ਸੀ। ਪਰ ਇਸ ਵਾਰ ਦੀਵਾਲੀ ਤੇ ਬਾਜ਼ਾਰਾਂ 'ਚ ਰੌਣਕ ਘੱਟ ਹੀ ਨਜ਼ਰ ਆ ਰਹੀ ਹੈ, ਕਿਉਂਕਿ ਇਸ ਦਾ ਕਾਰਨ ਕਰੋਨਾ ਨੂੰ ਮੰਨਿਆ ਜਾ ਰਿਹਾ ਹੈ, ਕਿਉਂਕਿ ਕਰੋਨਾ ਦੌਰ 'ਚ ਕੰਮ ਬੰਦ ਹੋਣ ਦੇ ਚਲਦੇ ਆਈ ਮੰਦੀ ਦੇ ਕਾਰਨ ਜ਼ਿਆਦਾਤਰ ਲੋਕ ਇਸ ਵਾਰ ਸਿਰਫ ਸ਼ਗਨ ਦੇ ਤੌਰ ਤੇ ਹੀ ਖਰੀਦਦਾਰੀ ਕਰ ਰਹੇ ਨੇ।
ਅੱਗੇ ਨਾਲੋਂ ਪਿਛਲੀ ਵਾਰ ਤਾਂ ਦੀਵਾਲੀ ਕਾਫੀ ਸੀ, ਥੋੜ੍ਹਾ ਤਿਉਹਾਰ ਵਧੀਆ ਸੀ, ਇਹ ਵੀ ਰੌਣਕ ਕਾਫੀ। ਇਸ ਵਾਰ ਰੌਣਕ ਦੇਖਣ 'ਚ ਵੀ ਘੱਟ ਮਿਲਦੀ ਆ ਅਤੇ ਇੰਨਾ ਰਸ਼ ਰੁਸ਼ ਨਹੀਂ ਮਿਲਦਾ ਬਾਜ਼ਾਰਾਂ 'ਚ ਵੀ, ਘੱਟ ਵਾ ਇਸ ਵਾਰ।
ਖਰੀਦਦਾਰੀ ਕੋਈ ਖਾਸ ਨਹੀਂ ਸਰ ਹੋ ਰਹੀ ਹੈ, ਕਰੋਨਾ ਵਾਇਰਸ ਕਰਕੇ ਜ਼ਿਆਦਾ ਕੰਮ ਖਰਾਬ ਹੋਇਆ ਪਿਆ ਲੋਕਾਂ ਦਾ। ਕੋਈ ਪੈਸੇ ਦੀ ਕਮੀ ਕਾਫੀ ਆਈ ਹੋਈ ਆ। ਇੱਕ ਆ ਪਟਾਕਿਆਂ ਦਾ ਸ਼ੋਰ ਕਰਕੇ ਕੋਈ ਕੰਮ ਘਟਿਆ ਹੋਇਆ ਆ। ਹੁਣ ਤਾਂ ਨੋਰਮਲੀ ਦੀਵਾਲੀ ਆ, ਜਿੱਦਾਂ ਮੰਨ ਲਓ ਵੀ ਕੋਈ ਭਾਂਡੇ ਖਰੀਦ ਲਏ ਜਾਂ ਸੋਨਾ। ਅੱਗੇ ਪਿਛਲੀ ਵਾਰੀ ਦੀਵਾਲੀ ਵਿੱਚ ਇੱਦਾਂ ਚੱਲਦਾ ਹੁੰਦਾ ਸੀਗਾ ਅਤੇ ਹੁਣ ਤਾਂ ਨੋਰਮਲ ਦੀਵਾਲੀ ਆ। ਜਿੱਦਾਂ ਅਸੀਂ ਹੁਣ ਖਾਸ ਇੰਨੀ ਚੀਜ਼ ਨਹੀਂ ਲੈਣ ਆਏ, ਅਸੀਂ ਭਾਂਡਿਆਂ ਦਾ ਹੀ ਬਰਤਨ ਹੀ ਖਰੀਦਣ ਆਏ ਹਾਂ, ਜ਼ਿਆਦਾ ਨਹੀਂ ਕੁਛ ਲੈਣ ਆਏ। ਅਤੇ ਪਹਿਲੀ ਦੀਵਾਲੀਆਂ ਦੇ ਵਿੱਚ ਇੱਦਾਂ ਹੁੰਦਾ ਸੀਗਾ ਵੀ ਸੋਨਾ ਖਰੀਦ ਲਓ, ਭਾਂਡੇ ਖਰੀਦ ਲਓ, ਫਿਰ ਆਹ ਨਿੱਕਾ ਮੋਟਾ ਸਮਾਨ ਖਰੀਦਦੇ ਖਰੀਦਦੇ ਕਈ ਖਰਚੇ ਹੋ ਜਾਂਦੇ ਸੀਗੇ। ਅਤੇ ਹੁਣ ਕਰੋਨਾ ਵਾਇਰਸ ਚੱਲਦਿਆਂ ਦੇ ਵਿੱਚ ਵਿੱਚ ਨਾ ਤਾਂ ਕੋਈ ਖਾਸ ਚੀਜ਼ ਖਰੀਦ ਸਕਦਾ ਆ। ਹੁਣ ਨੋਰਮਲੀ ਦੀਵਾਲੀ ਚੱਲਣ ਡਈ।
ਦੀਵਾਲੀ ਜੀ ਖੁਸ਼ੀਆਂ ਤੇ ਸ਼ਗਨਾਂ ਦਾ ਤਿਉਹਾਰ ਆ ਤੇ ਹਰ ਦੀਵਾਲੀ 'ਤੇ ਬਹੁਤ ਸਾਰਾ ਜਿਹੜਾ ਸਮਾਨ ਆ ਖਰੀਦਿਆ ਜਾਂਦਾ ਸੀਗਾ, ਇਲੈਕਟ੍ਰੋਨਿਕ ਦਾ ਸਮਾਨ ਖਰੀਦਿਆ ਜਾਂਦਾ ਸੀ ਜੇ ਕਿਸੇ ਨੇ ਨਵੀਂ ਬਾਈਕ ਖਰੀਦਣੀ ਹੋਵੇ। ਪਰ ਹੁਣ ਸਾਡੇ ਖੁਦ ਦੇ ਕੋਲ ਵੀ ਪੈਸਾ ਹੀ ਨਹੀਂ ਰਹਿ ਗਿਆ ਤੇ ਖਰੀਦਣਾ ਕੀ ਹੈ, ਤਾਂ ਬਸ ਬੜਾ ਸ਼ਗਨ ਹੀ ਕਰਨਾ ਵਾ ਵੀ ਕੋਈ ਥੋੜ੍ਹੀ ਬਹੁਤੀ ਛੋਟੀ ਮੋਟੀ ਚੀਜ਼ ਲੈ ਲਈਏ ਤੇ ਸ਼ਗਨ ਦੇ ਤੌਰ 'ਤੇ ਹੀ, ਤੇ ਨਹੀਂ ਤੇ ਵੈਸੇ ਬੜੇ ਮੰਦੜੇ ਹਾਲ ਨੇ ਦੀਵਾਲੀ ਦੇ। ਕੋਈ ਪਹਿਲਾਂ ਵਾਲਾ ਜਿਹੜਾ ਉਹ ਖਰੀਦਦਾਰੀ ਉਹ ਨਹੀਂ ਰਹਿ ਗਈ ਹੁਣ।
ਕਸਟਮਰ ਠੀਕ ਹੈ ਜੀ, ਬਸ ਥੋੜਾ ਕਰੋਨਾ ਨੇ ਮੰਦੀ ਦਾ ਕੀਤਾ ਹੈ ਜੀ ਅਸਰ, ਥੋੜਾ ਦਿਖ ਰਿਹਾ। ਬਾਕੀ ਕਸਟਮਰ ਠੀਕ ਹੈ ਜੀ, ਸਹੀ ਆ, ਮਤਲਬ ਅੱਗੇ ਨਾਲੋਂ ਥੋੜਾ ਜਿਹਾ ਫਰਕ ਪਿਆ, ਕਾਰੋਬਾਰ ਠੀਕ ਲੱਗ ਰਿਹਾ ਹੁਣ, ਅੱਗੇ ਨਾਲੋਂ ਕੰਮ ਠੀਕ ਲੱਗਾ ਜੀ।
ਬਸ ਇਹੀ ਹੈ ਜੀ, ਜਿੱਦਾਂ ਗ੍ਰੀਨ ਦੀਵਾਲੀ ਜਿਹੜੀ ਆ ਉਹ ਮਨਾਈ ਜਾਵੇ, ਪ੍ਰਦੂਸ਼ਣ ਮੁਕਤ ਮਨਾਈ ਜਾਵੇ ਦੀਵਾਲੀ ਜੀ, ਮੈਂ ਤਾਂ ਇਹੀ ਕਹੂੰਗਾ ਜੀ।
ਕੀ ਨਾਮ ਭਾਜੀ, ਆਪਾਂ ਕਿੱਥੋਂ ਆਏ?
ਅਸੀਂ ਭਾਈ ਭਾਗੋ ਬੁੱਢੇ ਤੋਂ ਆਏ ਹਾਂ। ਹਾਂਜੀ, ਤੇ ਪਵਨ ਕੁਮਾਰ ਮੇਰਾ ਨਾਂ ਜੀ। ਤੇ ਅਸੀਂ LCD ਖਰੀਦਣ ਵਾਸਤੇ ਆਏ ਹਾਂ ਵੀ ਕਰੋਨਾ ਤੋਂ ਬਾਅਦ ਵੀ ਹੁਣ ਥੋੜ੍ਹਾ ਜਿਹਾ ਕੰਮ ਚੱਲਿਆ ਸਿਸਟਮ ਸਹੀ। ਹਾਂਜੀ, ਤੇ ਹੁਣ ਆਹ ਜਿਹੜੀ ਦੀਵਾਲੀ ਆ ਰਹੀ ਆ, ਹਾਂਜੀ, ਅਸੀਂ ਦੂਜੀ ਗ੍ਰੀਨ ਦੀਵਾਲੀ ਮਨਾਵਾਂਗੇ ਪਟਾਕਿਆਂ ਤੋਂ ਬਿਨਾਂ।
ਗਾਹਕ ਠੀਕ ਆ ਭਾਜੀ ਯਾਰ, ਕੁਛ ਕੰਮ ਨੂੰ ਤਾਂ ਬਹੁਤ ਜ਼ਿਆਦਾ ਫਰਕ ਪਿਆ ਹੋਇਆ ਉੱਦਾਂ, ਪਰ ਫਿਰ ਵੀ ਕੁਛ ਨਾ ਕੁਛ ਠੀਕ ਆ, ਕੁਛ ਚੱਲੀ ਜਾਂਦਾ ਮਾੜਾ ਮੋਟਾ। ਪਰ ਬਾਕੀ ਤੁਹਾਨੂੰ ਪਤਾ ਵੀਰੇ, ਅੱਜ ਕੱਲ੍ਹ ਕਿਰਾਏ ਕੱਢਣੇ, ਮੁੰਡਿਆਂ ਦੇ ਖਰਚੇ ਕੱਢਣੇ ਹਨਾ, ਫਿਰ ਵੀ ਉਹ ਕੰਮ ਨਹੀਂ ਹੈਗੇ, ਪਹਿਲੇ ਵਾਲੇ ਕੰਮ ਨਹੀਂ ਹੈਗੇ।